ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ। ਭਰਾਵੋ, ਅੱਜ ਖੜੇ ਆ ਟਰੈਕਟਰ ਮੰਡੀ ਤਲਵੰਡੀ ਸਾਬੋ। ਬਾਈ, ਆਹਾ, ਪਛਾਣ ਹੀ ਲਿਆ ਹੋਣਾ ਤੁਸੀਂ ਕੌਣ ਹੈ। ਇਹਨੂੰ ਜੱਫੀ ਪਾਉਣ ਦਾ ਬਹੁਤ ਸੁਭਾਅ ਹੈ ਭਰਾਵੋ, ਸਾਡਾ ਭਰਾ ਹੈ ਛੋਟਾ। ਚਲੋ ਕੋਈ ਗੱਲ ਨਹੀਂ, ਆਪਾਂ ਗੱਲਾਂ ਘੱਟ ਕਰਾਂਗੇ ਤੇ ਟਰੈਕਟਰ ਦਿਖਾਉਣੇ ਆ ਤੁਹਾਨੂੰ। ਬਾਈ, ਉਧਰੋਂ ਸ਼ੁਰੂ ਕਰਦੇ ਆ। ਕਿਹੜੇ ਕਿਹੜੇ ਟਰੈਕਟਰ ਆ ਬਾਈ ਕੋਲੇ? ਇਧਰੋਂ ਆਈ ਸ਼ਾਬਾਸ਼। ਇਹ ਫਾਰਮ ਟਰੈਕ ਦਾ ਮਾਸਟਰ ਬੋਲਿਆ ਹੈ ਨਹੀਂ, ਤੂੰ ਕਿਵੇਂ ਆ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਆ ਬਾਈ?
ਮੈਨੂੰ ਨਹੀਂ ਬੁਲਾਉਂਦਾ ਬਾਈ, ਦਰਸ਼ਕੋ, ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾਉਂਦਾ ਹੈਗਾ, ਕਿਉਂਕਿ ਇਹ ਸਵੇਰੇ ਉੱਠ ਕੇ ਵੀ ਸਤਿ ਸ਼੍ਰੀ ਅਕਾਲ ਬੁਲਾਉਂਦਾ ਤੇ ਸ਼ਾਮ ਨੂੰ ਸੌਣ ਲੱਗਿਆ ਵੀ ਗੁੱਡ ਨਾਈਟ ਕਰਕੇ ਸੌਂਦਾ। ਆਈ ਹੈ ਨਾ ਬਾਈ?
ਆਈ ਆਈ।
ਗੱਲ ਹੈ ਨਾ। ਚਲੋ, ਪ੍ਰਮਾਤਮਾ ਤੈਨੂੰ ਲੰਮੀ ਉਮਰ ਬਖਸ਼ੇ। ਬਾਈ ਕੋਲੇ ਟਰੈਕਟਰ ਆ ਬਾਈ ਫਾਰਮ ਟਰੈਕ ਸੱਠ। ਬਰਾੜ ਸਾਹਿਬ, ਦੱਸਿਓ ਕਰਾ ਕਿਹੜਾ ਮਾਡਲ ਹੈ?
ਉੱਨੀ ਸੌ ਅਠਾਨਵੇਂ ਮਾਡਲ ਹੈ ਬਾਈ।
ਹਾਂਜੀ।
ਇੰਜਨ ਗੇਅਰ ਦਾ ਪੂਰਾ ਚੰਗਾ, ਪਹਿਲੀ ਪਾਰਟੀ ਹੈ।
ਮਾੜੇ ਉੱਚੀ ਬੋਲੀ, ਜਿਵੇਂ ਸਤਿ ਸ਼੍ਰੀ ਅਕਾਲ ਬੁਲਾਉਣਾ ਹੁੰਦਾ ਘਰੇ, ਉੱਚੀ ਥੋੜਾ ਜਿਹਾ। ਉੱਨੀ ਸੌ ਸਤਾਨਵੇਂ ਮਾਡਲ ਹੈ।
ਹਾਂਜੀ, ਪਹਿਲੀ ਪਾਰਟੀ ਦਾ ਟਰੈਕਟਰ ਹੈ, ਕਲੱਚ ਸਿੰਗਲ ਹੈ।
ਠੀਕ ਹੈ।
ਚਾਰੇ ਟਾਇਰ ਟਰੈਕਟਰ ਨੂੰ ਅੱਧੇ ਆ, ਮਗਰਾੜ ਮਰੂੜ ਨਾਲ ਦੇ ਆ, ਰੰਗ ਰੂਪ ਦਾ ਸਾਰਾ ਓਰੀਜਨਲ ਆ, ਹਲਕੇ ਫੁਲਕੀ ਮਗਰਾੜਾਂ ਦੀ ਟੱਚਿੰਗ ਹੋਈ ਵੀ ਆ ਟਰੈਕਟਰ ਦੀ।
ਜੀ ਬਾਈ।
ਠੀਕ ਹੈ ਨਾ, ਹੈਵੀ ਹੁੱਕ ਐਡਜਸਟੇਬਲ ਦੀ ਲੱਗੀ ਹੋਈ ਆ।
ਠੀਕ ਹੈ ਬਾਈ।
ਇੰਜਨ ਗੇਅਰ ਦੀ ਫੁੱਲ ਗਾਰੰਟੀ ਆ ਆਪਣੀ।
ਠੀਕ ਹੈ ਜੀ।
ਸਰਵਿਸ ਤੱਕ, ਮਗਲੈਲ ਤੱਕ ਚੇਂਜ ਹੋਇਆ ਵਾ ਟਰੈਕਟਰ ਦਾ।
ਠੀਕ ਹੈ।
ਠੀਕ ਹੈ, ਰੇਟ ਹੈਗਾ ਵੀਰੇ ਇੱਕ ਲੱਖ ਤੇ ਬਾਹਠ ਹਜ਼ਾਰ ਰੁਪਿਆ।
ਹੂੰ।
ਜਿਹੜਾ ਦੇਣਾ ਹੈ, ਉਹ ਪੂਰੇ ਡੇਢ ਲੱਖ ਦਾ ਦੇਣਾ ਬਸ।
ਹਾਂਜੀ। ਡੇਢ ਲੱਖ ਦਾ, ਛੋੜ ਪੰਜ ਹਜ਼ਾਰ ਉੱਤੇ?
ਨਾ, ਉੱਤੇ ਨਹੀਂ, ਪੂਰੇ ਡੇਢ ਲੱਖ।
ਪੰਜ ਹਜ਼ਾਰ ਰੁਪਏ ਛੋੜ ਕਰਨੀ ਪਊਗੀ ਜਿਹੜੀ ਉਹ ਤਾਂ ਗੱਲ ਕਹਿ ਦੀ ਤਾਂ ਕਹਿ ਦੀ। ਬਾਈ, ਮੇਰਾ ਨੰਬਰ ਨੋਟ ਕਰ ਲਓ, ਚੁਰਾਨਵੇਂ ਛੇ ਪੰਜ ਤਿੰਨ ਬਾਹਠ ਹਜ਼ਾਰ। ਰੱਸੇ ਨਾਲ ਬੰਨ ਕੇ ਪੰਜ ਹਜ਼ਾਰ ਰੁਪਏ ਛੋੜ ਕਰਾਊਂਗਾ, ਇਹ ਨਾ ਭੱਜੂਗਾ ਘਰੇ, ਸਤਿ ਸ਼੍ਰੀ ਅਕਾਲ ਬੁਲਾਵਾਂਗੇ ਜਾ ਕੇ ਆਪਾਂ।
ਲੱਛਣ।
ਬੇਫਿਕਰ ਹੋ ਕੇ ਟਰੈਕਟਰ ਤੁਸੀਂ ਇੱਕ ਲੱਖ ਪੰਤਾਲੀ ਹਜ਼ਾਰ ਦਾ ਲੈ ਜਾਓ। ਵੀਰੋ, ਵੀਡੀਓ ਚੰਗੀ ਲੱਗੀ ਤਾਂ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਦੂਜੇ ਭਰਾਵਾਂ ਤੱਕ ਵੀ ਪਤਾ ਲੱਗ ਜਾਏ ਬਾਈ ਪੰਜ ਹਜ਼ਾਰ ਰੁਪਏ ਛੋੜ ਕਰੂਗਾ। ਹਾਂਜੀ ਬਰਾੜ ਸਾਹਿਬ, ਅੱਗੇ ਕਿਹੜਾ ਟਰੈਕਟਰ ਹੈ?
ਦੋ ਹਜ਼ਾਰ ਸੱਤ ਮਾਡਲ ਪੰਤਾਲੀ ਹੈ ਜੀ।
ਠੀਕ ਹੈ ਜੀ।
ਕਲੱਚ ਡਬਲ ਆ, ਨੰਬਰ ਪੰਜਾਬ ਹੈ, ਟਾਇਰ ਟਰੈਕਟਰ ਨੂੰ ਚਾਰੇ ਜਮਾ ਨਵੇਂ ਆ।
ਅੱਛਾ, ਜਮਾ ਨਵੇਂ ਆ।
ਚਾਰੇ ਕੰਪਨੀ ਦੇ ਆ।
ਛੋ ਤੇ ਹਲਕੀ ਫੁਲਕੀ ਟੱਚਿੰਗ ਫਚਿੰਗ?
ਸੌ ਦੀ ਟੱਚਿੰਗ ਹੈਗੀ ਆ, ਮਗਰਾੜ ਨਾਲ ਦੇ ਚਿੱਟੇ ਦੁੱਧ ਵਰਗੇ ਆ, ਰਿਮ ਚਿੱਟੇ ਦੁੱਧ ਵਰਗੇ ਆ।
ਹਾਂਜੀ ਹਾਂਜੀ।
ਇੰਜਨ ਗੇਅਰ ਦੀ ਫੁੱਲ ਗਾਰੰਟੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਨਾ, ਬੈਕ ਬੂਕ ਤੋਂ ਦੇਖ, ਲਿੰਕਾਂ ਲੁੰਕਾਂ ਦਾ, ਹੁੱਕ ਹੱਕ ਦਾ, ਮਗਰਾੜਾਂ ਦਾ ਦੇਖ, ਸ਼ੀਸ਼ੇ ਵਰਗਾ।
ਪੂਰਾ ਚੰਗਾ ਟਰੈਕਟਰ ਕਹਿੰਦਾ।
ਪੂਰਾ ਚੰਗਾ ਟਰੈਕਟਰ ਹੈ।
ਹਾਂਜੀ ਹਾਂਜੀ, ਰਿਮ ਰੂਮ ਬਹੁਤ ਸੋਹਣੇ ਪਿਆ, ਮਰਾੜ ਮਰੂੜ, ਕਿਉਂਕਿ ਇਹਦੇ ਨਾਲ ਪੇਪੜੀ ਬਣਦੀ ਆ ਮਾੜੀ ਮੋਟੀ, ਤਾਂ ਕਰਕੇ ਥੋੜੀ ਜਿਹੀ ਦਿੱਕਤ ਆਉਂਦੀ।
ਬਾਡੀ ਜਮਾ ਨਵੀਂ ਆ ਟਰੈਕਟਰ ਦੀ, ਇਹ ਬਸ ਪੇਪੜੀ ਕਰਕੇ ਮਾੜੀ ਮੋਟੀ ਕੋਈ ਸਟਿੱਕਰ ਤੋਂ ਉੱਤੇ ਟੱਚਿੰਗ ਹੋਈ ਆ।
ਠੀਕ ਹੈ ਬਾਈ।
ਹਾਂ।
ਮਾਡਲ ਕਿਹੜਾ ਜੀ?
ਮਾਡਲ ਦੋ ਹਜ਼ਾਰ ਸੱਤ ਹੈ, ਨੰਬਰ ਪੰਜਾਬ ਦਾ ਹੈ, ਪਹਿਲੀ ਪਾਰਟੀ ਟਰੈਕਟਰ ਹੈ, ਨਗਦ ਕੈਸ਼ ਹੈ।
ਰੇਟ ਕਿੰਨਾ ਬਾਈ ਇਹਦਾ?
ਰੇਟ ਇਹਦਾ ਹੈਗਾ ਦੋ ਲੱਖ ਤੇ ਅਠਾਹਠ ਹਜ਼ਾਰ ਰੁਪਈਆ।
ਦੇਣਾ ਕਿੰਨੇ ਦਾ? ਅਠਾਹਠ ਪੈਂਹਠ ਵਾਲਾ ਚੱਕਰ ਜਾਣੀ ਪਤਾ, ਜੇ ਪੈਂਹਠ ਕਹਦੇ ਜਾਂ ਸੱਤਰ ਕਹਦੇ ਯਾਰ।
ਬਸ ਢਾਈ ਲੱਖ ਦਾ ਦੇਣਾ ਯਾਰ।
ਢਾਈ ਲੱਖ ਦਾ, ਪੰਜ ਹਜ਼ਾਰ ਰੁਪਇਆ ਛੋੜ।
ਆ ਛੋੜ ਵਾਲਾ ਕੰਮ ਤਾਂ
ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਇਆ। ਪਹਿਲੀ ਵਾਰ ਸੁਣ ਲਾ, ਦੂਜੀ ਵਾਰ ਸੁਣ ਲਾ, ਭਾਵੇਂ ਘਰੇ ਜਾ ਕੇ ਸਲਾਹ ਕਰ ਲਈ ਬਾਈ, ਪੰਜ ਹਜ਼ਾਰ ਦਾ ਛੋੜ ਕਰਨੀ ਪਿਆ ਕਰੂ। ਗੱਲ ਸਿੱਧੀ ਆ ਬਾਈ, ਢਾਈ ਲੱਖ ਕਹਿੰਦਾ ਕਿ ਪੰਜ ਹਜ਼ਾਰ ਰੁਪਇਆ ਛੋੜ ਕਰਾਊਂਗਾ। ਮੇਰਾ ਨੰਬਰ ਨੋਟ ਕਰ ਲਓ, ਚੁਰਾਨਵੇਂ ਛੇ ਪੰਜ ਤਿੰਨ ਬਾਹਠ ਹਜ਼ਾਰ। ਜਾ ਕੇ ਚਾਹੇ ਘਰੇ ਸਿਫਾਰਿਸ਼ ਨਾ ਲਾਉਣੀ ਪਵੇ, ਦੋ ਲੱਖ ਤੇ ਪੰਤਾਲੀ ਹਜ਼ਾਰ ਦਾ ਟਰੈਕਟਰ ਲੈ ਜਾਓ, ਨਵੇਂ ਟਾਇਰਾਂ 'ਚ, ਡਬਲ ਕਲੱਚ, ਦੋ ਹਜ਼ਾਰ ਸੱਤ ਮਾਡਲ। ਨੰਬਰ ਕਿੱਥੋਂ ਦਾ?
ਪੀਵੀ ਹਾਂਜੀ।
ਪੰਜਾਬ ਨੰਬਰ। ਠੀਕ ਹੈ ਜੀ। ਅੱਗੇ ਬਾਈ ਕੋਲੇ ਹੈਗਾ ਅੱਠ ਸੌ ਪਚਵੰਜਾ ਲਾਲ ਟਮਾਟਰੀ, ਟੀਟ ਬੋਡੀ ਵਰਗਾ ਬਾਈ ਟਰੈਕਟਰ, ਦੋ ਹਜ਼ਾਰ ਤੇ ਸੋਲਾਂ ਮਾਡਲ ਆ ਬਾਈ ਇਹ।
ਦੋ ਹਜ਼ਾਰ ਸੋਲਾਂ ਮਾਡਲ ਆ, ਫੁੱਲ ਟੌਪ ਵਾਲਾ ਮਾਡਲ ਹੈ, ਡੀਟੀ ਮਾਡਲ।
ਠੀਕ ਹੈ।
ਜਮਾ ਨਵਾਂ ਟਰੈਕਟਰ ਆ।
ਮਗਰਾੜਾ ਮਰੂੜ ਦੇਖ ਲਓ ਵਿੱਚੋਂ, ਬਹੁਤ ਸੋਹਣਾ ਪਿਆ ਹਨਾ।
ਸਾਰਾ ਓਰੀਜਨਲ ਆ ਰੰਗ ਦਾ, ਇਹ ਨਹੀਂ ਹੈਗਾ ਵੀ ਕੋਈ ਰੰਗਿਆ ਪੰਗਿਆ ਜਾਂ ਕੋਈ ਹੋਰ ਚੀਜ਼ ਹੈ।
ਅੱਛਾ, ਠੀਕ ਹੈ ਬਾਈ।
ਖੇਤੀ ਵਾਲਾ ਟਰੈਕਟਰ ਆ, ਟਰਾਲੀ ਤੇ ਚੱਲਿਆ ਨਹੀਂ, ਪਹਿਲੇ ਮਾਲਕ ਦਾ ਜੀ।
ਠੀਕ ਹੈ ਬਾਈ। ਹਾਂਜੀ।
ਪੀਵੀ ਗਿਆਰਾਂ ਨੰਬਰ ਆ ਪਟਿਆਲੇ ਦਾ।
ਠੀਕ ਹੈ ਜੀ।
ਟਾਇਰ ਟਰੈਕਟਰ ਨੂੰ ਦੁਬਾਰਾ ਦੇ ਐਮ ਆਰ ਐਫ ਦੇ ਨੱਬੇ ਪੈਸੇ ਆ।
ਠੀਕ ਹੈ ਬਾਈ।
ਮੂਹਰੇ ਰੇਡੀਅਲ ਜਿਹੜੇ ਮਹਿੰਗੇ ਜਿਹੇ ਆਉਂਦੇ ਉਹ ਲੱਗੇ ਹੋਏ ਆ।
ਠੀਕ ਹੈ।
ਕੰਡੀਸ਼ਨ ਦੇਖ, ਲਿਫਟ ਲੁਫਟ ਪੰਪ ਸੈਲਫ ਤੇ ਟੱਕ ਤੱਕ ਵੀ ਨਹੀਂ ਹੈਗਾ ਟਰੈਕਟਰ ਦਾ।
ਹਾਂ, ਜਮਾ ਨਵਾਂ ਟਰੈਕਟਰ ਹੈ ਨਾ,
ਜਮਾ ਨਵਾਂ, ਸ਼ੋਅ ਤੇ ਦੇਖ ਕਿਤੇ ਮੱਖੀ ਦਾ ਦਾਗ
ਨਹੀਂ ਹੈਗਾ, ਰਵੇ ਨਾ ਚੱਕੀ ਹੋਇਆ ਸਾਰਾ।
ਠੀਕ ਆ। ਪੱਠੀ ਤੇ ਰੰਗ, ਪੱਠੀ ਤੇ ਰੰਗ ਉਵੇਂ ਪਿਆ।
ਸਹੀ ਹੈ, ਸਹੀ ਹੈ।
ਅਠਾਈ ਸੌ ਗਿਆਰਾਂ ਘੰਟੇ ਓਰੀਜਨਲ ਚੱਲਿਆ ਵਾ।
ਸਰਵਿਸ ਰਿਕਾਰਡ ਨਾਲ ਫਰਕ ਤਾਂ ਨਿਕਲਦਾ ਕੋਈ?
ਹਾਂ, ਸਰਵਿਸ ਰਿਕਾਰਡ ਨਾਲ ਹੈ ਨਹੀਂ, ਫਰਕ ਨਹੀਂ ਨਿਕਲੂਗਾ ਵੀਰੇ।
ਬਸ ਠੀਕ ਹੈ ਬਾਈ।
ਹਾਂਜੀ, ਪੰਜ ਲੱਖ ਪੰਤਾਲੀ ਹਜ਼ਾਰ ਰੁਪਈਆ ਦਾ ਰੇਟ ਹੈ ਵੀਰੇ, ਠੀਕ ਹੈ, ਤੇ ਪੰਜ ਲੱਖ ਤੇ ਤੀਹ ਹਜ਼ਾਰ ਦਾ ਟਰੈਕਟਰ ਦੇਣਾ।
ਇਹਦਾ ਮੁੱਲ ਕੀ ਹੈ ਤੇ ਦੇਣਾ ਕਿੰਨੇ ਦਾ ਬਾਈ? ਪੰਜ, ਹਾਂ ਹਾਂ, ਪੰਜ ਹਜ਼ਾਰ ਰੁਪਿਆ ਉਹ, ਸਵਾ ਪੰਜ ਲੱਖ ਦਾ ਟਰੈਕਟਰ ਲੈ ਜਾਓ ਬਸ, ਤੁਸੀਂ ਸਮਝ ਲਓ ਆਪ ਹੀ, ਉਹ ਤੇ ਵਿੱਚ ਹੀ ਆ ਗਿਆ ਸਾਰਾ ਕੁਝ ਵੀਰੇ। ਕੋਈ ਮਰਜ਼ੀ ਆ ਕੇ ਸਵਾ ਪੰਜ ਲੱਖ ਰੁਪਏ ਦਾ ਟਰੈਕਟਰ ਬਾਈ ਤੋਂ ਲਿਜਾ ਸਕਦੇ ਹੋ, ਬਾਕੀ ਸੌਦਾ ਕਰਨਾ ਤੁਹਾਡੀ ਹਿੰਮਤ ਰਹੂਗੀ। ਬਾਈ ਕੋਲੇ ਹੋਰ ਵੀ ਅੱਠ ਦਸ ਟਰੈਕਟਰ ਘਰੇ ਖੜੇ ਆ, ਜਿਵੇਂ ਉਹ ਸੱਤ ਸੌ ਪੈਂਤੀ ਖੜਾ, ਬੱਤੀ ਦੀ ਵੀ ਆਪਣਾ।
ਨਹੀਂ, ਆਪਣਾ ਨਹੀਂ, ਆਪਣੇ ਇੱਥੇ ਤਿੰਨ ਟਰੈਕਟਰ ਆ।
ਅੱਛਾ ਅੱਛਾ,
ਫਾਰਮ ਟਰੈਕ ਜਿੰਨੇ ਮਰਜ਼ੀ ਲੈ ਲਿਓ, ਉਨੇ ਹੀ ਦੇ ਦਿਆਂਗੇ।
ਉਹ ਕਿੱਥੇ?
ਘਰੇ ਸੱਠ ਪੈਂਹਠ।
ਚੋਰੀ ਚੋਰੀ ਚਾਰੀ ਦਾ ਕੰਮ ਤਾਂ ਨਹੀਂ?
ਨਹੀਂ ਨਹੀਂ ਯਾਰ, ਉਹ ਐਵੇਂ ਮਾਰੀ ਜਾਂਦਾ, ਉਹੀ ਤਾਂ ਕਾਨ ਵੀ ਨਹੀਂ ਜਾਂਦੇ ਆਪਾਂ।
ਠੀਕ ਹੈ, ਠੀਕ ਹੈ ਬਾਈ। ਕੀ ਹੈ, ਮੈਂ ਕਿਹਾ ਤੂੰ ਕਹਿੰਦਾ ਜਿੰਨੇ ਕਹੋਗੇ ਉਨੇ ਦੇ ਦਾਂਗੇ।
ਨਹੀਂ, ਸੱਤ ਅੱਠ ਹੈਗਾ ਫਾਰਮ ਟਰੈਕ, ਜਿਵੇਂ ਚੌਦਾਂ ਮਾਡਲ, ਪੰਦਰਾਂ ਮਾਡਲ, ਫਾਰਮ ਪੈਂਹਠ ਵੀ ਮਿਲ ਜੂਗਾ, ਠੀਕ ਹੈ।
ਠੀਕ ਹੈ ਬਾਈ, ਚਲੋ ਮਜ਼ਾਕ ਕਰਦੇ ਬਾਈ। ਅੱਛਾ ਠੀਕ ਹੈ,
ਸੱਠ ਸੱਤ ਮਾਡਲ ਮਿਲ ਜੂ, ਨੌ ਮਿਲ ਜੂ, ਪੰਜ ਮਿਲ ਜੂ, ਛੇ ਮਿਲ ਜੂ।
ਠੀਕ ਹੈ ਬਾਈ, ਆਪਣਾ ਐਡਰੈਸ ਬੋਲ ਦੇ ਤੇ ਫੋਨ ਨੰਬਰ ਬੋਲ ਦੇ ਨਾਲ।
ਫੋਨ ਨੰਬਰ ਹੈਗਾ ਛਿਆਨਵੇਂ ਪੰਜ ਸੌ ਇਕੱਤੀ ਜ਼ੀਰੋ ਜ਼ੀਰੋ ਚਾਰ ਨੌਂ ਨੌਂ।
ਹਾਂਜੀ,
ਐਡਰੈਸ ਹੈਗਾ ਵੀਪੀਓ ਦਿਉਣ, ਡਿਸਟ੍ਰਿਕਟ ਬਠਿੰਡਾ।
ਬਾਬਾ ਫਰੀਦ ਯੂਨੀਵਰਸਿਟੀ ਕੋਲੇ।
ਹਾਂ, ਬਾਬਾ ਫਰੀਦ ਯੂਨੀਵਰਸਿਟੀ ਵਾਲਾ ਪਿੰਡ ਹੈ ਜੀ।
ਹਾਂਜੀ
ਰੋਡ ਦੇ ਉੱਪਰ ਆਪਣੀ ਦੁਕਾਨ ਹੈ ਬਰਾੜ ਟਰੈਕਟਰ ਦੇ ਨਾਂ ਤੇ।
ਹਾਂਜੀ,
ਫੋਨ ਨੰਬਰ ਦੁਬਾਰਾ ਫੇਰ ਬੋਲ ਦਿੰਦਾ, ਛਿਆਨਵੇਂ ਪੰਜ ਸੌ ਇਕੱਤੀ ਜ਼ੀਰੋ ਜ਼ੀਰੋ ਚਾਰ ਨੌਂ ਨੌਂ।
ਠੀਕ ਠੀਕ ਹੈ।
ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਵੀਡੀਓ ਚੰਗੀ ਲੱਗੀ ਤਾਂ ਮਿੱਤਰੋ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਜੇ ਕਿਸੇ ਨੂੰ ਟਰੈਕਟਰ ਸੰਬੰਧੀ ਜਾਣਕਾਰੀ ਲੈਣੀ ਹੈ ਤਾਂ ਬਾਈ ਦੇ ਚੱਲਦੇ ਚੱਲਦੇ ਜੇ ਨੰਬਰ ਲਾ ਲਿਓ। ਵੀਡੀਓ ਚੱਲਦੀ ਚੱਲਦੀ ਨੂੰ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਅਸੀਂ ਨਿੱਤ ਨਵੀਆਂ ਜਾਣਕਾਰੀਆਂ ਲੈ ਕੇ ਆਉਂਦੇ ਰਹੀਏ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ। ਬਰਾੜ ਸਾਹਿਬ ਤੁਹਾਨੂੰ ਵੀ ਇੱਕ ਪਰਨਾ ਜਾਂ ਚਲੋ ਠੀਕ ਹੈ ਜੀ, ਮਿਹਰਬਾਨੀ, ਸ਼ੁਕਰੀਆ ਜੀ।
ਸਤਿ ਸ਼੍ਰੀ ਅਕਾਲ।